ਬਿਜ਼ਵੈਲ, ਇਹਦੇ 'ਚ ਵੈਲਨੈਸ ਦੀ ਗੱਲ ਜ਼ਿਆਦਾ ਹੈ, ਪਰ ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਆਪਣੇ ਪਿਛੋਕੜ ਨੂੰ ਦੇਖਦਾ, ਕਿਉਂਕਿ ਮੈਂ ਵੀ ਬਹੁਤ ਇੱਕ ਸਧਾਰਨ ਪਿੰਡ ਚੋਂ, ਸਧਾਰਨ ਪਰਿਵਾਰ ਚੋਂ ਆਇਆ, ਮੈਨੂੰ ਇੰਨਾ ਦਰਦ ਹੁੰਦਾ ਜਦੋਂ ਮੈਂ ਆਪਣੇ ਲੋਕਾਂ ਵੱਲ ਦੇਖਦਾ, ਆਪਣੇ ਪਿੰਡ ਵੱਲ ਦੇਖਦਾ। ਮੇਰਾ ਪਿੰਡ ਰਸੂਲਪੁਰ ਹੈ, ਸਤਲੁਜ ਦਰਿਆ ਦੇ ਕਿਨਾਰੇ ਤੇ, ਔਰ ਮੇਰੇ ਪਿੰਡ ਦੇ ਵਿੱਚ ਤੁਹਾਨੂੰ ਇੱਕ ਵੀ ਬਜ਼ੁਰਗ ਜਿਹੜਾ ਹੈ ਸੱਤਰ ਅੱਸੀ ਸਾਲ ਦਾ ਨਜ਼ਰ ਨਹੀਂ ਆਉਂਦਾ, ਕਿਉਂਕਿ ਪੰਜਾਹ ਸਾਲ ਤੋਂ ਉੱਪਰ ਜਾਂਦੇ ਹੀ ਉਹ ਕਿਸੇ ਨਾ ਕਿਸੇ ਹਸਪੀਟਲ ਵਿੱਚ ਜਾਣਾ ਪੈਂਦਾ। ਕਿਡਨੀ, ਲਿਵਰ ਔਰ ਕੈਂਸਰ, ਤਿੰਨ ਚੀਜ਼ਾਂ ਦੇ ਨਾਲ। ਔਰ ਇਹ ਕਹਾਣੀ ਸਿਰਫ ਮੇਰੇ ਪਿੰਡ ਰਸੂਲਪੁਰ ਦੀ ਨਹੀਂ ਹੈ, ਜਿੰਨੇ ਪਿੰਡ ਸਤਲੁਜ ਦੇ ਕਿਨਾਰੇ ਔਰ ਜਿੰਨੇ ਪਿੰਡ ਅਪ ਟੂ ਰਾਜਸਥਾਨ, ਇਹ ਪਾਣੀ ਪੋਲਿਊਟਡ ਪਾਣੀ ਸਾਡਾ ਜਿਹੜਾ ਦੂਸ਼ਿਤ ਪਾਣੀ, ਜਿਹੜਾ ਅੰਮ੍ਰਿਤ ਵਰਗਾ ਪਾਣੀ ਹੁੰਦਾ ਸੀ, ਜਿਹੜੇ ਪੀ ਰਹੇ ਆ, ਉਹਨਾਂ ਪਿੰਡਾਂ ਦੀ ਹਾਲਤ ਹੈ। ਉੱਥੇ ਸਾਡਾ ਜਿਹੜਾ ਮੌਤ ਦੀ ਦਰ ਹੈ, ਉਹਦਾ ਸਰਵੇ ਨਹੀਂ ਹੋ ਜੇ ਹੋਇਆ। ਮੈਂ ਰਾਜ ਸਭਾ ਵਿੱਚ ਸਵਾਲ ਵੀ ਪੁੱਛਿਆ ਸੀ, ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਪੁੱਛਿਆ ਸੀ ਕਿ ਸਾਨੂੰ ਦੱਸੋ ਕਿ ਇਹਦਾ ਇੰਪੈਕਟ ਕੀ ਹੋਇਆ, ਕਿਉਂਕਿ ਅਸੀਂ ਤਾਂ ਦੇਖ ਪਾ ਰਹੇ ਹਾਂ ਆਪਣੇ ਪਿੰਡ ਨੂੰ, ਲੇਕਿਨ ਪੂਰੀ ਸੁਸਾਇਟੀ ਦੇ ਸਾਹਮਣੇ ਡੇਟਾ ਹੋਣਾ ਚਾਹੀਦਾ। ਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੇ ਕੰਸਰਨ ਹੈਗੇ ਨੇ।